ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਵੇਰ ਚੜ੍ਹਦੇ ਸਾਰ ਹੀ ਜਿਹੜਾ ਬਹੁਤ ਜ਼ਿਆਦਾ ਭਿਆਨਕ ਹਾਦਸਾ ਬਠਿੰਡਾ ਦੇ ਵਿੱਚ ਦੇਖਣ ਨੂੰ ਮਿਲਿਆ। ਇਸ ਵਕਤ ਅਸੀਂ ਬਠਿੰਡਾ ਦੇ ਗੁਰੂ ਕਾਂਸ਼ੀ ਮਾਰਗ, ਜਿਹੜਾ ਮਾਨਸਾ ਰੋਡ ਤੇ ਜਿਹੜਾ ਟੀਵੀ ਟਾਵਰ ਦੇ ਨੇੜੇ ਸਰਕਾਰੀ ਹਸਪਤਾਲ ਦੇ ਕੋਲ ਇਹ ਹਾਦਸਾ ਜਿਹੜਾ ਉਹ ਵਾਪਰਿਆ, ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਸਮਾਨ ਦਾ ਭਰਿਆ ਹੋਇਆ ਕੈਂਟਰ ਸੀ, ਸਮਾਨ ਦਾ ਭਰਿਆ ਹੋਇਆ ਕੈਂਟਰ ਸੀ ਅਤੇ ਇਸ ਕੈਂਟਰ ਦਾ ਜਿਹੜਾ ਬੱਸਾਂ ਅਤੇ ਕੈਂਟਰ ਦੀ ਜਿਹੜੀ ਇਹ ਟੱਕਰ ਹੋਈ ਹੈ ਆਮੋ ਸਾਹਮਣੇ, ਸ਼ਾਇਦ ਇਹ ਕੈਂਟਰ ਅੱਗੇ ਆ ਗਿਆ, ਜਿਸ ਕਾਰਨ ਕਿ ਇਹ ਟੱਕਰ ਹੋ ਗਈ। ਤੁਸੀਂ ਦੇਖ ਸਕਦੇ ਹੋ ਸਰਕਾਰੀ ਬੱਸਾਂ ਨੇ ਦੋਨੇ ਅਤੇ ਜਿਹੜਾ ਬਹੁਤ ਬੁਰੇ ਤਰੀਕੇ ਦੇ ਨਾਲ ਜਿਹੜਾ ਇਹ ਕੈਂਟਰ ਉਹ ਪਲਟ ਗਿਆ। ਪਲਟਣ ਤੋਂ ਬਾਅਦ ਜਿਹੜੀ ਇਹ ਇੱਕ ਬੱਸ ਦੀ ਟੱਕਰ ਹੋਈ ਅਤੇ ਪਿੱਛੇ ਹੀ ਜਿਹੜੀ ਇੱਕ ਦੂਜੀ ਬੱਸ ਉਹ ਵੀ ਇਸ ਦੇ ਵਿੱਚ ਆਪਸ ਦੇ ਵਿੱਚ ਜਿਹੜੀਆਂ ਬੱਸਾਂ ਨੇ ਉਹ ਟਕਰਾ ਗਈਆਂ। ਤਾਂ ਹਾਲਾਂਕਿ ਇਸ ਹਾਦਸੇ ਦੇ ਵਿੱਚ ਕਰੀਬ 6 ਤੋਂ 7 ਲੋਕਾਂ ਦੇ ਜ਼ਖਮੀ ਹੋਣ ਦੀ ਜਿਹੜੀ ਖਬਰ ਉਹ ਦੱਸੀ ਜਾ ਰਹੀ ਹੈ, ਪਰ ਪੂਰਾ ਮਾਮਲਾ ਜਿਹੜਾ ਇੱਥੇ ਮੌਕੇ ਤੇ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਤੇ ਜਿਹੜੇ ਬੱਸ ਪੁਲਿਸ ਵੀ, ਹਾਲਾਂਕਿ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਜਿਹੜਾ ਟ੍ਰੈਫਿਕ ਨੂੰ ਉਹ ਚਾਲੂ ਕਰਵਾਇਆ ਜਾ ਰਿਹਾ ਹੈ ਤਾਂ ਜੋ ਟ੍ਰੈਫਿਕ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ। ਪਰ ਨੁਕਸਾਨ ਤੁਸੀਂ ਦੇਖੋ, ਸਰਕਾਰੀ ਬੱਸਾਂ ਨੇ ਦੋਨੇ ਅਤੇ ਬੱਸਾਂ ਦਾ ਜਿਹੜਾ ਸਾਹਮਣੇ ਤੋਂ ਜਿਹੜੀ ਟੱਕਰ ਹੋਈ, ਜਿਸ ਦੇ ਕਾਰਨ ਕਿ ਇਹ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਪੂਰੀ ਗੱਲਬਾਤ ਇਸ ਦੇ ਵਿੱਚ ਆਪਾਂ ਜਿਹੜੇ ਮੌਕੇ ਤੇ ਬੱਸਾਂ ਦੇ ਜਿਹੜੇ ਡਰਾਈਵਰ ਨੇ ਜਾਂ ਸਟਾਫ ਹੈ ਉਹਨਾਂ ਤੋਂ ਹੀ ਜਾਣਾਂਗੇ ਅਤੇ ਬੱਸ ਨੂੰ ਜਿਹੜਾ ਕੀਤਾ ਜਾ ਰਿਹਾ ਤੇ ਕੀ ਕੁਝ ਨੁਕਸਾਨ ਹੋਇਆ ਇਸ ਦੇ ਵਿੱਚ ਉਹ ਵੀ ਆਪਾਂ ਜਾਣਾਂਗੇ ਅਤੇ ਕਿਸ ਤਰ੍ਹਾਂ ਇਹ ਹਾਦਸਾ ਹੋਇਆ, ਇਹ ਤਮਾਮ ਜਿਹੜੀ ਜਾਣਕਾਰੀ ਉਹ ਬੱਸ ਸਟਾਫ ਅਤੇ ਕੰਡਕਟਰ ਦਾ ਜਿਹੜਾ ਸਟਾਫ ਹੈ ਉਹਨਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ, ਕੱਲ੍ਹ ਤੇ ਆਪਾਂ ਗੱਲਬਾਤ।
ਬਾਈ ਜੀ, ਅਸੀਂ ਡੱਬਵਾਲੀ ਤੋਂ 4:20 ਚੱਲ ਕੇ ਆਏ ਸੀ ਸਵੇਰੇ। ਤਾਂ ਜਦੋਂ ਅਸੀਂ ਸਰਕਾਰੀ ਹਸਪਤਾਲ ਕੋਲੇ 5:20 ਤੇ ਪਹੁੰਚੇ ਤਾਂ ਕੈਂਟਰ ਸੀਗਾ ਅੱਗੇ। ਕੈਂਟਰ ਵਾਲੇ ਨੇ ਇੱਕੋ ਦਮ ਪੰਜਾਬ ਰੋਡਵੇਜ਼ ਦੀ ਬੱਸ ਦੇ ਅੱਗੇ ਕਰਤਾ ਅਤੇ ਪੰਜਾਬ ਰੋਡਵੇਜ਼ ਦੀ ਬੱਸ ਦੇ ਪਿੱਛੇ ਸਾਡੀ ਬੱਸ ਸੀ, ਜਿਹੜੀ ਕੈਂਟਰ ਦੇ ਨਾਲ ਵਿੱਚ ਪਿੱਛੇ ਜਾ ਕੇ ਪੰਜਾਬ ਰੋਡਵੇਜ਼ ਬੱਸ ਸੀ, ਪੰਜਾਬ ਰੋਡਵੇਜ਼ ਦੇ ਪਿੱਛੇ ਸਾਡੀ PRTC ਬੱਸ ਵੱਜੀ। ਕੈਂਟਰ ਵਾਲਾ ਪਹਿਲਾਂ ਤਾਂ ਕਹਿੰਦਾ ਮੇਰਾ ਟਾਇਰ ਫਟ ਗਿਆ। ਅਸੀਂ ਸਾਰੇ ਟਾਇਰ ਚੈੱਕ ਕੀਤੇ, ਟਾਇਰ ਨਵੇਂ ਆ, ਕੋਈ ਟਾਇਰ ਨਹੀਂ ਫਟਿਆ ਉਹਦਾ। ਉਹ ਬਹਾਨੇ ਲਾ ਰਿਹਾ ਸੀਗਾ। ਉਹਨੇ ਪਹਿਲਾਂ ਤਾਂ ਫੁੱਟਪਾਥ ਕਿੰਨੀ ਕਰ ਦੇਣੀ ਸੀ, ਫਿਰ ਇੱਕੋ ਦਮ ਪੰਜਾਬ ਰੋਡਵੇਜ਼ ਦੇ ਅੱਗੇ ਕਰਤਾ।
ਜਿਹੜੇ ਬੱਸ ਦੇ ਵਿੱਚ ਸਵਾਰੀਆਂ, ਉਹਨਾਂ ਦਾ ਕੋਈ ਜਾਨ ਮਾਲ ਨੁਕਸਾਨ ਹੋਇਆ?
ਹਾਂਜੀ ਬਈ ਜੀ, ਸਵਾਰੀਆਂ ਦੇ ਸੱਟਾਂ ਅਤੇ ਮੇਰੇ ਨਾਲ ਸਾਥੀ ਸੀਗੇ ਅਤੇ ਅਸੀਂ ਸਵਾਰੀਆਂ ਨੂੰ ਇੱਥੇ ਸਰਕਾਰੀ ਹੋਸਪਿਟਲ ਲੈ ਗਏ ਸੀਗੇ। ਉਹਨਾਂ ਦੇ ਟਾਂਕੇ ਵੀ ਲੱਗੇ ਆ, ਕਾਫੀ ਹੈਗੀਆਂ ਸੱਟਾਂ ਜੀ ਉਹਨਾਂ ਦੇ।
ਨੁਕਸਾਨ ਤੋਂ ਬਚਾ ਰਿਹਾ।
ਉਹਨਾਂ ਨੂੰ ਅਸੀਂ ਲੈ ਕੇ ਗਏ ਸੀਗੇ, ਨਾਲ ਸਾਡੇ ਆਪਦੇ ਸੱਟਾਂ ਵੱਜੀਆਂ ਸੀ। ਪਰ ਇਹ ਕੈਂਟਰ ਵਾਲਿਆਂ ਨੇ ਕੀ ਕੀਤਾ, ਉਹਨਾਂ ਨੂੰ ਲਿਜਾਣ ਦੀ ਬਜਾਏ ਇਹਨਾਂ ਨੇ ਆਪਦਾ ਕੈਂਟਰ ਹੋਰ ਮੰਗਾਇਆ ਅਤੇ ਸਮਾਨ ਲੱਦਣ ਲੱਗ ਗਏ ਸੀਗੇ ਦੂਜੇ ਦੇ। ਠੀਕ ਆ, ਤਾਂ ਸਾਡੇ ਨਾਲ ਸਾਡੇ ਕਨੈਕਟਰ ਵੀਰ ਸੀਗੇ ਇਹ, ਇਹਨਾਂ ਨੇ ਉਹਨਾਂ ਨੂੰ ਰੋਕਿਆ ਵੀ ਪਹਿਲਾਂ ਤਾਂ ਅਸੀਂ ਸਵਾਰੀਆਂ ਦਾ ਪਤਾ, ਅਜੇ ਤੱਕ ਉਹਨਾਂ ਨੇ ਕੋਈ ਸਵਾਰੀਆਂ ਦਾ ਨਾ ਜਾਂ ਸਾਡਾ ਕਿਸੇ ਦਾ ਪਤਾ ਨਹੀਂ ਲਿਆ ਸੀਗਾ। ਇਸ ਕਰਕੇ ਉਹਨਾਂ ਦੀ ਗਲਤੀ ਸੀ ਸਾਰੀ ਕੈਂਟਰ ਵਾਲਿਆਂ ਦੀ।
ਤੇ ਨਹੀਂ ਉਹ ਕੈਂਟਰ ਵਾਲਾ ਕਿੱਧਰ ਹੈ, ਡਰਾਈਵਰ ਭੱਜ ਗਿਆ ਜਾਂ?
ਉਹ ਇੱਥੇ ਹੀ ਆ ਜੀ।
ਅੰਗਰੇਜ਼ ਸਿੰਘ ਮੇਰਾ ਨਾਂ ਜੀ।
ਠੀਕ ਹੈ ਜੀ।
ਮੈਂ ਨਾ ਇੱਥੇ ਰਹਿਣਾ ਹੋਣਾ।
ਕੀ ਇੱਕ ਐਕਸੀਡੈਂਟ ਹੋਇਆ ਜੀ, ਉਹ ਕਿਸ ਤਰ੍ਹਾਂ ਹੋਇਆ ਜੀ?
ਇਸ ਤਰ੍ਹਾਂ ਫੁੱਟਪਾਥ ਨਾਲ ਤੁਰਿਆ ਜਾਂਦਾ ਸੀ ਮੈਂ ਅਤੇ ਇੱਧਰ ਸਾਈਡ 'ਤੇ ਮੋਟਰਸਾਈਕਲ ਆਇਆ, ਇਹਨੂੰ ਬਚਾਉਣ ਲੱਗਾ, ਬ੍ਰੇਕਾਂ ਮਾਰ ਗਿਆ, ਗੱਡੀ ਫੁੱਟਪਾਥ ਨਾਲ ਘੁੰਮ ਕੇ ਲੱਗ ਗਈ। ਇੱਧਰੋਂ ਬੱਸ ਆਉਂਦੀ, ਬੱਸ ਵਿੱਚ ਵੱਜੀ, ਇੱਕ ਵਿੱਚ ਦੋਨੇ ਵੱਜ ਗਈਆਂ ਮਗਰ ਮੂਹਰੇ, ਗੱਡੀ ਪਲਟ ਗਈ।
ਤੁਸੀਂ ਕੀ ਕੈਂਟਰ ਚਲਾ ਰਹੇ ਸੀਗੇ ਜੀ?
ਹਾਂ, ਕੈਂਟਰ।
ਠੀਕ ਹੈ। ਬੱਸ ਵਾਲੇ ਦਾ ਕਹਿੰਦੇ ਵੀ ਡਰਾਈਵਰ ਨੂੰ ਜਦੋਂ ਅਸੀਂ ਰੋਕਿਆ ਤੇ ਕਹਿੰਦੇ ਜੀ ਟਾਇਰ ਫਟ ਗਿਆ ਸੀਗਾ।
ਉਹ ਬੱਸ ਵਾਲੇ ਦਾ ਸੌ ਕੁਛ ਕਹਿਣਗੇ।
ਅੱਛਾ, ਮਤਲਬ ਕਿ ਤੁਸੀਂ ਮੋਟਰਸਾਈਕਲ ਵਾਲੇ ਨੂੰ ਬਚਾਉਂਦੇ ਬਚਾਉਂਦੇ ਅਚਾਨਕ ਹਾਦਸਾ ਹੋਇਆ ਜੀ।
ਹਾਂ, ਬਚਾਉਂਦੇ, ਹਾਂ, ਅਚਾਨਕ ਹੋਏ।
ਕੋਈ ਇਹਦੇ 'ਚ ਨੁਕਸਾਨ ਵੀ ਹੋਇਆ ਕਿਸੇ ਦਾ ਕੋਈ ਵੀ ਜ਼ਿਆਦਾ ਜੀ?
ਨਹੀਂ, ਨੁਕਸਾਨ ਤਾਂ ਮਾੜਾ ਮੋਟਾ ਹੀ ਹੋਇਆ, ਬਾਹਲਾ ਨਹੀਂ ਹੋਇਆ। ਗੱਡੀ ਦਾ, ਮੇਰੀ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਠੀਕ ਹੈ ਜੀ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਹਾਂ, ਨਾ ਨਾ ਜੀ।
ਹਾਂਜੀ, ਮੈਂ ਡਾਕਟਰ ਗੁਰਜੀਵਨ ਸਿੰਘ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ। ਇਹ ਆਪਣੇ ਕੋਲੇ ਚਾਰ, ਟੋਟਲ ਸੱਤ ਪੇਸ਼ੈਂਟ ਆਏ ਸੀ, ਛੇ ਪੇਸ਼ੈਂਟ ਆਏ ਸੀ ਟੋਟਲ ਅਰਾਊਂਡ 6 o'clock morning, ਅਤੇ ਹੁਣ ਚਾਰ ਆਪਣੇ ਕੋਲ ਐਡਮਿਟ ਹੈਗੇ, ਬਾਕੀ ਮਾਈਨਰ ਇੰਜਰੀ ਵਾਲੇ ਸੀਗੇ। ਹਾਂਜੀ।
ਤੇ ਕਿਸ ਤਰ੍ਹਾਂ ਹੁਣ ਠੀਕ ਹੈ ਜੀ ਇਹਨਾਂ ਕੋਈ?
ਹਾਂਜੀ, ਹੁਣ ਠੀਕ ਹੈ। ਬਾਕੀ ਸਕੈਨ ਵਗੈਰਾ ਹੋ ਰਹੇ ਨੇਗੇ, ਅਕੋਰਡਿੰਗ ਟੂ ਉਹਨਾਂ ਦੇ ਦੇਖਾਂਗੇ ਵੀ ਕੀ ਕੋਈ ਇੰਟਰਨਲ ਇੰਜਰੀ ਤਾਂ ਨਹੀਂ ਹੈਗੀ ਫਿਲਹਾਲ।
ਡਾਕਟਰ ਸਾਹਿਬ, ਕੋਈ ਵੱਡਾ ਵੱਡਾ ਤਾਂ ਨਹੀਂ ਹਾਦਸਾ ਹੋਇਆ ਕੋਈ?
ਨਹੀਂ, ਵੱਡਾ ਤਾਂ ਨਹੀਂ, ਬਾਕੀ ਸਕੈਨ ਤੋਂ ਬਾਅਦ ਹੀ ਕਲੀਅਰ ਹੋਏਗਾ ਵੀ ਕੰਡੀਸ਼ਨ ਕਿੱਦਾਂ ਦੀ ਹੈ, ਕੋਈ ਇੰਟਰਨਲ ਇੰਜਰੀ ਨਾ ਹੋਵੇ। ਫਿਲਹਾਲ ਵੈਸੇ ਸਟੇਬਲ ਲੱਗ ਰਿਹਾ, ਇੱਦਾਂ ਦਾ ਕੁਛ ਹੋ ਨਹੀਂ।
ਠੀਕ ਹੈ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਹਾਦਸਾ ਹੋਇਆ ਤੇ ਕਿੰਨਾ ਕੁ ਨੁਕਸਾਨ ਦੇਖਣ ਨੂੰ ਮਿਲਿਆ ਜੀ?
ਇਹ ਨਾ ਮੂਹਰੇ ਕੈਂਟਰ ਆ ਰਿਹਾ ਸੀ, ਕੈਂਟਰ ਫੁੱਟਪਾਥ 'ਤੇ ਚੜ੍ਹਨ ਕਰਕੇ ਮੂਹਰੇ ਪਲਟ ਗਿਆ। ਇੱਥੇ PRTC ਦੀਆਂ ਬੱਸਾਂ ਆ ਰਹੀਆਂ ਦੋ, ਪਨਸਪ ਸੀ, ਇੱਕ PRTC Bathinda depot ਦੀ ਆ, ਅਸੀਂ ਡੱਬਵਾਲੀ ਤੋਂ ਆਏ ਸੀਗੇ। ਇਹ ਪਿੱਛੋਂ ਬੱਸਾਂ ਵੱਜੀਆਂ ਆਪਸ ਵਿੱਚ ਤੇ ਪੰਜ ਛੇ ਸਵਾਰੀਆਂ ਦੇ ਸੱਟ ਜ਼ਖਮੀ ਹੋਏ ਨੇ, ਉਹ ਸਿਵਲ ਹਸਪਤਾਲ ਇਲਾਜ।
ਹਾਂ, ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਤੁਹਾਡੇ ਵੱਲੋਂ ਫਿਲਹਾਲ?
ਕਾਰਵਾਈ ਕਰ ਰਹੇ ਹਾਂ ਅਸੀਂ, ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕਰਾਂਗੇ।